ਕਿਹੜੀ ਕਿਹੜੀ? ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਆਹ ਦੇਖੋ ਜੀ ਵਿਹੜੇ ਦਾ ਸਾਡੇ ਦਾ ਹਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਦਿਖਾਇਆ ਸੀਗਾ, ਆਲੂਆਂ ਦੀ ਬਿਜਾਈ ਹੋਣ ਲੱਗੀ ਹੋਈ ਆ। ਆਹ ਦੇਖੋ ਆਪਣੀ, ਆਹ ਪਹਿਲਾਂ ਅਸੀਂ ਨੇ ਛਾਂਟੀ ਕੀਤੇ ਇੱਥੇ ਸਾਰੇ ਫੈਲਾਏ, ਮਤਲਬ ਜਿਹੜੇ ਵੀ ਵਿੱਚੋਂ ਕੋਈ ਗਲਿਆ ਵਾ ਹੋ ਜਾਂਦਾ ਜੀ, ਉਹਦੇ ਵਿੱਚ ਪਏ, ਮਤਲਬ ਸਟੋਰ ਦੇ ਵਿੱਚ ਪਏ, ਤੇ ਇਹਨਾਂ ਨੂੰ ਛਾਂਟੀ ਕਰੇ, ਫਿਰ ਇਹਨਾਂ ਦਵਾਈ ਲਾਈ ਆ। ਦੇਖੋ ਸਾਰੇ ਵਿਹੜੇ ਦੇ ਵਿੱਚ ਦਵਾਈ ਓ ਦਵਾਈ ਹੋਈ ਪਈ ਆ। ਵਿਹੜਾ ਸਾਡਾ ਕਦੇ ਸਾਫ਼ ਨਹੀਂ ਰਹਿੰਦਾ ਹੈਗਾ, ਕਿਉਂਕਿ ਕਦੇ ਸਾਡੇ ਮੱਕੀ ਆ ਜਾਂਦੀ ਆ, ਕਦੇ ਸਰ੍ਹੋਂ ਆ ਜਾਂਦੀ ਆ ਤੇ ਜੀਰੀ ਆ ਜਾਂਦੀ, ਕਦੇ ਕਣਕ। ਆਲੂਆਂ ਨੇ ਤਾਂ ਬਾਹਲਾ ਹੀ ਬੁਰਾ ਹਾਲ ਕਰਕੇ ਰੱਖਦੇ ਆ, ਆਲੂ ਤੇ ਮੱਕੀ। ਹੁਣ ਇਹਦੇ ਦੇਖੋ ਥੈਲਿਆਂ ਦੇ ਵਿੱਚ ਭਰੇ ਆ, ਉਸ ਤੋਂ ਬਾਅਦ ਇਹਦੀ ਫੇਰ ਕਟਾਈ ਹੋਣੀ ਆ, ਹਲੇ ਕੱਲ੍ਹ ਨੂੰ ਹੋਊਗੀ ਸ਼ਾਇਦ ਜਾਂ ਪਰਸੋਂ ਨੂੰ ਹੋਊਗੀ। ਇਹ ਅਸੀਂ ਲੇਬਰ ਲਾਵਾਂਗੇ। ਆਹ ਅਸੀਂ ਆਪੇ ਕੀਤੀ ਸੀਗੀ ਪਹਿਲਾਂ, ਭਰਾਈ ਕਰੀ ਇਹਦੀ, ਛਾਂਟੀ ਕਰਕੇ ਭਰੇ ਨੇ। ਉਸ ਤੋਂ ਬਾਅਦ ਆਹ ਦੇਖੋ, ਆਹ ਸਟੋਰ ਵਿੱਚੋਂ ਹੀ ਆ ਗਏ ਸੀਗੇ, ਉੱਥੇ ਤੋਂ ਸਾਫ਼ ਕਰਾ ਕੇ ਲਿਆਏ ਆ ਭੰਗੂ ਸਾਹਿਬ। ਬਾਕੀ ਅੱਜ ਸ਼ਾਮ ਦਾ ਟਾਈਮ ਹੋਇਆ ਵਾ, ਦੇਖੋ ਗੁਰਦੁਆਰਾ ਸਾਹਿਬ ਵੀ ਲੱਗੇ ਹੋਏ ਨੇ। ਅੱਜ ਮੇਰਾ ਸਵੇਰ ਦਾ ਅੱਧਾ ਸਿਰ ਦਰਦ ਹੁੰਦਾ ਜੀ, ਮਾਈਗ੍ਰੇਨ ਦੀ ਪ੍ਰੋਬਲਮ ਆ ਮੈਨੂੰ। ਜਿੱਦਣ ਸਿਰ ਉੱਠਦਾ ਫਿਰ ਤਾਂ ਕੁਛ ਨਹੀਂ ਹੁੰਦਾ ਜੀ। ਅੱਜ ਸਵੇਰੇ ਰੋਟੀ ਵੀ ਨਹੀਂ, ਮੈਂ ਤਾਂ ਚੌਲੇ ਬਣਾ ਲਏ ਸੀਗੇ, ਦਹੀਂ ਨਾਲ ਚੌਲੇ ਖਾਧੇ ਸੀ, ਲੱਸੀ ਸੀਗੀ। ਬਲਕਿ ਕੰਮ ਕੋਈ ਨਹੀਂ ਹੋਇਆ ਹੈਗਾ ਮੇਰੇ ਤੇ। ਕੰਮ ਮਤਲਬ ਹੋਰ ਤਾਂ ਸਾਰੇ ਹੋ ਗਏ, ਮੈਂ ਰੋਟੀ ਦਾ ਮਤਲਬ ਐਂ ਲੱਗਦਾ ਸੀਗਾ, ਦਿਮਾਗ ਉਦੋਂ ਫਟਦਾ ਸੀਗਾ। ਉਹ ਵੀ ਮੈਡੀਸਨ ਲੈ ਕੇ ਫਿਰ ਮੈਂ ਚੌਲੇ ਬਣਾਏ ਅੱਜ। ਆਹ ਦੇਖੋ ਜੀ, ਛੋਟੀ ਜਿਹੀ ਵੱਛੀ, ਇਹ ਬਾਹਰੋਂ ਬੈਠੀ ਹੈ ਸਾਡੀ ਬਾਹਰੋਂ। ਦੇਖੋ ਜੀ, ਕਿੰਨੀ ਸੋਹਣੀ ਲੱਗਦੀ ਹੈ, ਛੋਟੀ ਜਿਹੀ ਹੈ, ਚੁਸਤ ਪਰ ਬਹੁਤ ਜ਼ਿਆਦਾ ਹੈ। ਦਿਨ ਦਿਨ ਸੁੱਤੀ ਰਹਿਣਾ, ਰਾਤ ਨੂੰ ਜਾਗਦੀ ਰਹਿਣਾ। ਰਾਤ ਨੂੰ ਫਿਰ ਹੋਰ ਜੀ ਸਾਰਿਆਂ ਨੂੰ ਇਹ ਸੌਣ ਵੀ ਨਹੀਂ ਦਿੰਦੀ ਹੈਗੀ, ਮਤਲਬ ਮੈਂ ਮੈਂ ਕਰੀ ਜਾਂਦੀ ਸਾਰੀ ਰਾਤ। ਬਾਕੀ ਆ ਦੇਖੋ ਕਿੰਨਾ ਜ਼ਿਆਦਾ ਹਾਲ ਆ ਬੁਰਾ। ਬਾਕੀ ਸ਼ਾਮ ਟਾਈਮ ਨੂੰ ਮੈਨੂੰ ਘੁੰਮਣ ਦਾ ਬਹੁਤ ਵਧੀਆ ਲੱਗਦਾ। ਰੋਟੀ ਰੂਟੀ ਪਕਾ ਕੇ ਆਪਣੀ ਦਾਲ ਸਬਜ਼ੀ, ਫਿਰ ਤਾਂ ਮੈਨੂੰ ਐਦਾਂ ਹੁੰਦਾ ਵੀ ਘੁੰਮੀ ਜਾਵਾਂ ਕਿਤੇ, ਬਹੁਤ ਵਧੀਆ ਲੱਗਦਾ ਜਦੋਂ ਗੁਰਬਾਣੀ ਦੇ ਬੋਲ ਵੀ ਆਪਣੇ ਦੇਖੋ ਕੰਨਾਂ ਵਿੱਚ ਪੈਂਦੇ ਨੇ। ਪਹਿਲਾਂ ਤਾਂ ਜੀ ਦੀਵਾਲੀ ਨੇ ਬਹੁਤ ਜ਼ਿਆਦਾ ਥਕਾਇਆ ਪਿਆ ਸੀਗਾ, ਮਤਲਬ ਸਫਾਈਆਂ ਨਹੀਂ ਸੀ ਮੁੱਕਦੀਆਂ ਵੀ ਆਹ ਕਰ ਲਓ, ਉਹ ਕਰ ਲਓ। ਤੁਹਾਨੂੰ ਪਤਾ ਹੀ ਹੈ ਜਦ ਦੀਵਾਲੀ ਆਉਂਦੀ ਆ ਫਿਰ ਵੀ ਕਿੰਨਾ ਕੰਮ ਵੱਧ ਜਾਂਦਾ ਆਪਣਾ। ਦੀਵਾਲੀ ਆਉਂਦੀ ਆ, ਬਹੁਤ ਰੰਗ ਲਿਆਉਂਦੀ ਆ। ਤੇ ਉਸ ਤੋਂ ਬਾਅਦ ਹੁਣ ਆਲੂਆਂ ਨੇ, ਮਤਲਬ ਸਫਾਈਆਂ ਕਰੀ ਤੇ ਛੁੱਟੀ ਹੋਈ, ਉਦੋਂ ਹੀ ਆਲੂਆਂ ਦਾ ਕੰਮ ਸਾਨੂੰ ਨਾਲ ਹੁੰਦਾ ਹੀ ਲੱਗ ਗਿਆ। ਫਿਰ ਹੁਣ ਆਲੂਆਂ ਤੇ ਲੱਗੇ ਰਹਿੰਦੇ ਹਾਂ। ਕਣਕ ਦੀ ਬਿਜਾਈ ਕਰਨੀ ਆ, ਉਹ ਆਪਾਂ ਥੋੜ੍ਹੀ ਕਰਾਂਗੇ, ਬਾਕੀ ਆਲੂ ਏ ਵੱਧ ਤੇ ਵੱਧ ਬੀਜਾਂਗੇ, ਫਿਰ ਉਸ ਤੋਂ ਬਾਅਦ ਮੱਕੀ ਬੀਜਣੀ ਹੁੰਦੀ ਹੈ ਜੀ।
ਤੇ ਹੁਣ ਆਲੂ ਹਲੇ ਲੱਗ ਜਾਣਾ ਹਫ਼ਤਾ ਸਾਰਾ ਹੋਰ ਬੀਜਣ ਤੱਕ, ਜ਼ਮੀਨ ਤਿਆਰ ਕਰਨੀ ਆ। ਬਾਕੀ ਕੁਛ ਕੁ ਜੀਰੀ ਜਿਹੜੀ ਰਹਿੰਦੀ ਸੀਗੀ, ਉਹ ਅਸੀਂ ਨੇ ਪਰਸੋਂ ਵਢਾਈ ਆ। ਉਸ ਤੋਂ ਬਾਅਦ ਹੁਣ ਰੀਪਰ ਫੇਰ ਕੇ, ਕਟਰ ਕਹਿੰਦੇ ਹਨ ਰੀਪਰ, ਉਹ ਫੇਰਨ ਤੋਂ ਬਾਅਦ ਹੁਣ ਮਸ਼ੀਨ ਆ ਜਿਹੜੀ ਗੱਠਾਂ ਬਣਾਊਗੀ, ਗੱਠਾਂ ਵਾਲੀ, ਕਿਉਂਕਿ ਹੁਣ ਅੱਜ ਕੱਲ੍ਹ ਕੋਈ ਵੀ ਅੱਗ ਨਹੀਂ ਲਗਾਉਂਦਾ ਹੈਗਾ। ਦੇਖੋ ਜੀਰੀ ਦੇ ਨਾੜ ਨੂੰ ਹੁਣ ਗੱਠਾਂ ਬਣਨਗੀਆਂ, ਫਿਰ ਉਸ ਤੋਂ ਬਾਅਦ ਜ਼ਮੀਨ ਤਿਆਰ ਹੋਊਗੀ, ਫਿਰ ਕਿਤੇ ਜਾ ਕੇ ਆਲੂ ਲੱਗਣਗੇ। ਹੁਣ ਦੇਖਦੇ ਹਾਂ ਜੀ ਲੇਬਰ ਅਸੀਂ ਮਤਲਬ ਕਿਹੜੀ ਲਾਉਂਦੇ ਹਾਂ, ਮਤਲਬ ਇਹ ਨਹੀਂ ਹੁਣ ਸਮਝ ਆ ਰਹੀ ਹੈਗੀ, ਜਾਂ ਤਾਂ ਪਿੰਡ ਦੇ ਹੀ ਲਾਵਾਂਗੇ ਲੇਬਰ ਵਾਲੀ, ਜਾਂ ਫਿਰ ਪ੍ਰਵਾਸੀ ਆਉਂਦੇ ਹੁੰਦੇ ਆ ਉਹਨਾਂ 'ਤੇ ਕਰਾਵਾਂਗੇ ਆਪਾਂ। ਬਾਕੀ ਦੇਖਦੇ ਹਾਂ ਜੀ ਕਿਵੇਂ ਆ। ਬਾਕੀ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੀ ਹਾਂ ਮੈਂ। ਬਾਕੀ ਗੁਰਬਾਣੀ ਚੱਲ ਰਹੀ ਹੈ ਆਪਣੇ, ਕਿਉਂਕਿ ਗੁਰਬਾਣੀ ਰੋਜ਼ ਲਗਾ ਲੈਂਦੇ ਹੁੰਦੇ ਹਾਂ। ਚਲੋ ਕੋਈ ਚਾਰ ਸ਼ਬਦ ਕੰਨਾਂ ਵਿੱਚ ਪੈਂਦੇ ਅੱਖਰ, ਦੇਖੋ ਜੀ ਸੁਣਦੇ ਹਾਂ ਆਪਾਂ ਨੂੰ ਗੁਰਬਾਣੀ ਦੀ। ਸ਼ਾਮ ਟਾਈਮ ਹਰਿਮੰਦਰ ਸਾਹਿਬ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ।
ਸਭ ਭਉ ਦ੍ਰਿਸ਼ਟ ਗਗਨ ਕੇ ਪਈ ਸਭ ਹੋ ਨਾਨ ਵਧਾਈ ਭਈ। ਧੰਨ ਧੰਨ ਲੋਕ ਕੇ ਰਾਜਾ, ਦੁਸ਼ਟਨ ਦਾਰੂ ਨਿਵਾਜਾ। ਖੰਡ ਭਵਨ ਕੇ ਸਿਰਜਣਹਾਰੇ, ਦਾਸ ਜਾਨੀਐ ਲੋਭਾਰੀ। ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਕਰੀਐ ਸਭ ਬੈਰਨ ਕੋ ਆਜ ਸੰਘਰੀਐ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੇ
ਬਾਕੀ ਦੇਖੋ ਜੀ, ਜਿਵੇਂ ਹੁਣ ਠੰਡ ਲੱਗਣੀ ਸ਼ੁਰੂ ਹੋ ਗਈ, ਸਰਦੀਆਂ ਸਟਾਰਟ ਹੋ ਗਈਆਂ, ਜਿਹੜਾ ਮੈਂ ਕੰਬਲ ਲਿਆਈ ਸੀਗੀ ਉਹ ਦੀਵਾਨ ਬੈੱਡ 'ਤੇ ਦੇਖੋ ਮੈਂ ਵਿਛਾਤਾ। ਇਹ ਜਿਹੜੀ ਗਰਮੀਆਂ ਵਾਲੀ ਬੈੱਡ ਸ਼ੀਟ ਤੀ ਉਹ ਆਪਾਂ ਨੇ ਚੱਕਤੀ, ਹੁਣ ਆਹ ਵਾਲਾ ਵਿਛਾਇਆ, ਦੇਖੋ ਕਿੰਨਾ ਸੋਹਣਾ ਲੱਗਦਾ। ਪਰ ਇਹ ਕੰਬਲ ਨਹੀਂ ਲੱਗਦਾ ਕਿਉਂਕਿ ਪਤਲਾ ਬਹੁਤ ਜ਼ਿਆਦਾ ਜੀ, ਉਹਦੇ ਕਰਕੇ ਇਹ ਬੈੱਡ ਸ਼ੀਟ ਲੱਗਦੀ ਹੈ, ਕੁਛ ਨਹੀਂ ਪਤਾ ਲੱਗਦਾ ਹੈਗਾ ਬੈੱਡ ਸ਼ੀਟ ਆ ਜਾਂ ਕੰਬਲ। ਪਰ ਹੁਣ ਜਦ ਇਹਦੇ ਪਰ ਬੈਠਦੇ ਬਹੁਤ ਸੋਹਣਾ ਲੱਗਦਾ, ਕਿਉਂਕਿ ਦੂਜੇ ਬੈੱਡਾਂ ਪਰ ਤਾਂ ਹੈਗੀਆਂ ਜੀ ਬੈੱਡ ਸ਼ੀਟਾਂ ਇਹਦੇ ਨਾਲ ਦੀਆਂ, ਅਤੇ ਇਹਦੇ ਪਰ ਨਹੀਂ ਸੀ ਹੈਗੀ। ਦੇਖੋ ਅੱਜ ਕੱਲ੍ਹ ਤਾਂ ਵੈਸੇ 200 ਦੇ ਵਿੱਚ ਆਉਂਦਾ ਵੀ ਕੀ ਆ, ਦੁਪੱਟਾ ਹੀ ਆਉਂਦਾ। ਜੇ ਹੁਣ ਆਪਾਂ ਮੰਨ ਲੈਂਦੇ ਵੀ ਬੈੱਡ ਸ਼ੀਟ ਚਲੋ ਰੱਖ ਲਓ, ਇਹ ਜਿਵੇਂ ਇੰਨੀ ਪਤਲੀ ਆ, ਪਰ ਵਧੀਆ ਇਹ।
ਬਾਕੀ ਸ਼ਾਮ ਦਾ ਟਾਈਮ ਹੋਇਆ ਹੋਇਆ, ਗੁਰਬਾਣੀ ਆਪਣੀ ਚੱਲਦੀ ਆ, ਬਾਕੀ ਮੰਮੀ ਵੀ ਪਾਠ ਕਰ ਰਹੇ ਆ। ਰੋਟੀ ਮੈਂ ਬਣਾਈ ਸੀਗੀ, ਕੰਮ ਮੇਰੇ ਸਾਰੇ ਨਿਬੇੜੇ ਪਏ ਆ, ਦੁੱਧ ਗਰਮ ਕਰਕੇ। ਬਾਕੀ ਆਹ ਦੇਖ ਲਓ ਜੀ, ਇਹ ਮੇਰੀ ਕੱਪੜੇ ਸਿਉਣ ਵਾਲੀ ਮਸ਼ੀਨ ਆ। ਇਹ ਪੈਰਾਂ ਦੇ ਉੱਤੇ ਦੇਖ ਲਓ ਜੀ, ਆਹ ਹਾਲੇ ਤੱਕ ਪਏ ਨੇ। ਇਹ ਜਿਹੜੀ ਆਪਣੀ ਮਤਲਬ ਇੱਦਾਂ ਲੱਗਣਗੇ LED ਦੇ ਪੈਨਲ, ਆਹ ਉੱਪਰ ਰੱਖਣ ਵਾਲੇ ਜਿਹੜੇ ਆਪਣਾ ਮਤਲਬ ਰਿਮੋਟ ਵੀ ਰੱਖਾਂਗੇ ਇਹਦੇ ਪਰ, ਸੈੱਟ ਬਾਕਸ ਵੀ ਰੱਖਾਂਗੇ। ਇਹ ਹਾਲੇ ਤੱਕ ਨਹੀਂ ਜੀ ਲੱਗੇ ਹੈਗੇ, ਡੇਢ ਮਹੀਨਾ ਹੀ ਹੋ ਗਿਆ ਤਕਰੀਬਨ ਔਨਲਾਈਨ ਮੰਗਾਇਆ ਨੂੰ। ਬਾਕੀ ਆ ਦੇਖੋ, ਹਰਨੂਰ ਦੇ ਬੰਬ ਵੀ ਪਏ ਨੇ, ਹਲੇ ਗੁਰਪੁਰਬ 'ਤੇ ਚਲਾਊਗਾ ਜੀ। ਬੰਬ ਵੀ ਉਹਨੇ ਰੱਖੇ ਹੋਏ ਨੇ ਸਾਰੇ, ਬਹੁਤ ਸਾਰੇ ਚਲਾਤੇ ਜਾਣੀ। ਐਂ ਕਹਿ ਲਓ ਹੁਣ ਇਹ ਪੰਜਵਾਂ ਛੇਵਾਂ ਹਿੱਸਾ ਪਿਆ ਬਸ। ਇਹ ਚਲਾਏ ਤਾਂ ਜੀ ਬਹੁਤ ਉਹਨੇ ਬੰਬ ਵੱਡੇ ਵੱਡੇ ਚਲਾਉਂਦਾ। ਆਹ ਕੁਛ ਰੱਖ ਲਏ ਸੀਗੇ। ਬਾਕੀ ਆ ਦੇਖੋ ਹੁਣ ਕਦੋਂ ਲੱਗਦੇ ਆ। ਬਾਕੀ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਬਾਹਰ ਨੂੰ। ਬਾਕੀ ਦੇਖੋ ਜੀ, ਮੰਮੀ ਦੀ LED ਨੂੰ ਆਈ ਨੂੰ ਵੀ ਤਕਰੀਬਨ ਮਹੀਨਾ ਹੀ ਹੋ ਚੱਲਿਆ, ਮਹੀਨੇ ਤੋਂ ਥੋੜ੍ਹਾ ਬਹੁਤਾ ਘੱਟ ਹੋਊਗਾ ਚਲੋ, ਪਰ ਹਾਲੇ ਤੱਕ LED ਦੇ ਆ ਦੇਖੋ ਸਟੈਂਡ ਨਹੀਂ ਲੱਗਿਆ ਹੈਗਾ। ਸਾਰਾ ਕੁਛ ਹੈਗਾ, ਕਈ ਵਾਰ ਕਰ ਲਿਆ ਫੋਨ। ਦੇਖੋ ਜੀ, ਜਿਹੜੇ ਲਾਉਣ ਵਾਲੇ ਹੁੰਦੇ ਆ ਬਿਜਲੀ ਵਾਲੇ, ਹਾਲੇ ਤੱਕ ਨਹੀਂ ਮੰਮੀ ਦੇ ਕੰਧ ਦੇ ਵਿੱਚ ਫਿੱਟ ਕੀਤਾ। ਅਸੀਂ ਨੇ ਟੇਬਲ 'ਤੇ ਹੀ ਰੱਖੀ ਹੋਈ ਹੈ ਦੇਖੋ। ਵਾਹਿਗੁਰੂ ਜੀ। ਕਰੋ ਜੀ ਦਰਸ਼ਨ ਹੁਕਮਨਾਮਾ ਸਾਹਿਬ ਸ਼ਲੋਕ। 6 ਵਜੇ ਦਾ ਟਾਈਮ ਹੋ ਗਿਆ ਦੇਖੋ, ਕੰਮ ਆਪਣਾ ਸਾਰਾ ਨਿਬੜ ਗਿਆ ਤਕਰੀਬਨ, ਰੋਟੀ ਖਾਣ ਤੇ ਰਹਿ ਗਈ ਹੁਣ। ਆ ਦੇਖੋ ਜੀ, ਰੋਟੀ ਆਪਾਂ ਨੇ ਬਣਾਤੀ ਸੀਗੀ, ਕਿਉਂਕਿ ਮੈਂ ਜੀ ਛੇਤੀ ਰੋਟੀ ਬਣਾ ਦਿੰਦੀ ਹਾਂ। ਐਂ ਹੋ ਜਾਂਦਾ ਹੁਣ ਦਿਨ ਬਹੁਤ ਛੋਟੇ ਛੋਟੇ ਨੇ।
ਤਕਰੀਬਨ 5:45 ਲੱਗਦੀ ਹੁੰਦੀ ਆ, 15-20 ਮਿੰਟ 'ਚ ਬਣ ਜਾਂਦੀ ਬਸ। ਬਾਕੀ ਆਪਣਾ ਸਾਰਾ ਸਾਫ਼ ਕਰਿਆ ਪਿਆ। ਇਹ ਪਿੰਡ ਵਿੱਚ ਆਪਾਂ ਨੇ ਕਿਸੇ ਨੇ ਲੱਸੀ ਦਿੱਤੀ ਸੀਗੀ, ਉਹਦੇ ਵਾਲੇ ਡੋਲੂ ਨੇ, ਕਿਉਂਕਿ ਗਊ ਦੀ ਹਲੇ ਸੁੱਚ ਖੋਲ੍ਹਣੀ ਆਪਾਂ ਨੇ, ਉਹਦੇ ਕਰਕੇ ਆਪਾਂ ਨੇ ਦੁੱਧ ਲਾਇਆ ਹੋਇਆ ਹਲੇ, ਤਾਂ ਕਰਕੇ ਲੱਸੀ ਵੱਧ ਬਣ ਜਾਂਦੀ ਹੈ। ਹੁਣ ਚਲੋ ਕੋਈ ਭੈਣ ਭਾਈ ਲੈ ਜਾਂਦਾ ਜੀ।
ਵਡਿਆਈ ਆਖੈ ਸਭ ਕੋਇ, ਮਨ ਮਥਿਆ ਕੀਤਾ ਹੋਇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੈ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਲ ਸਾਹਿਬਾ ਕਹਿ ਕਬੀਰਾ ਗੁਣ ਗਹੀਰਾ। ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਆ ਨਾ ਤੁਹਾਨੂੰ ਬੈੱਡ 'ਤੇ ਮੇਰਾ ਦੁਪੱਟਾ ਉਰੇ ਪਿਆ ਹੀ ਮਿਲੂਗਾ ਤਕਰੀਬਨ, ਦੂਏ ਤੀਏ ਦਿਨ ਮਗਰੋਂ ਚੇਂਜ ਹੋ ਜਾਂਦਾ, ਪਰ ਮੈਂ ਸਿਰ ਦੇ ਥੱਲੇ ਲੈਂਦੀ ਹੁੰਦੀ ਹਾਂ, ਸਿਰਹਾਣਾ ਨਹੀਂ ਲੈਂਦੀ, ਕਿਉਂਕਿ ਜੀ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ, ਮੇਰੇ ਨੱਕ ਦੇ ਵਿੱਚ ਨਾ ਬਹੁਤ ਬਾਂਹ ਦੇ ਵਿੱਚ ਪੇਨ ਹੁੰਦਾ ਰਹਿੰਦਾ, ਫਿਰ ਮੈਂ ਸਿਰਹਾਣਾ ਨਹੀਂ ਲੈਂਦੀ। ਇਹਨੂੰ ਵੀ ਸਿਰਫ ਗਰਦਨ ਦੇ ਥੱਲੇ ਹੀ ਦਿੰਦੀ ਹਾਂ, ਮਤਲਬ ਸਿਰ ਥੱਲੇ ਨਹੀਂ ਦਿੰਦੀ ਹੈਗੀ ਗੱਭੇ 'ਚ, ਫਿਰ ਮੈਨੂੰ ਆਰਾਮ ਰਹਿੰਦਾ, ਨਹੀਂ ਤਾਂ ਇੰਨਾ ਦਰਦ ਹੁੰਦਾ, ਬਹੁਤ ਜ਼ਿਆਦਾ ਪੇਨ ਹੁੰਦੀ ਹੈ। ਸਰਵਾਈਕਲ ਇਹੋ ਜਿਹੀ ਚੀਜ਼ ਹੈ ਤਾਂ ਸਾਰੀ ਉਮਰ ਨਾਲ ਹੀ ਜਾਂਦਾ ਜੀ। ਜੇ ਕੋਈ ਇਹਦਾ ਇਲਾਜ ਹੈਗਾ ਜੀ ਸਰਵਾਈਕਲ ਦਾ ਤਾਂ ਕੋਈ ਭੈਣ ਭਾਈ ਕਮੈਂਟ ਕਰਕੇ ਦੱਸ ਸਕਦਾ ਜੀ। ਚਲੋ ਭਲਾ ਹੀ ਹੋ ਜਾਂਦਾ ਕਿਸੇ ਦਾ ਦੱਸਣ ਨਾਲ, ਜਿਵੇਂ ਮੇਰਾ ਤਾਂ ਹੁਣ ਤੱਕ ਆਰਾਮ ਹੀ ਨਹੀਂ ਆਉਂਦਾ। ਜਿੱਥੇ ਕੋਈ ਹੱਥ ਵਾਲਾ ਦੱਸਦਾ ਉਹ ਵੀ ਕਰਾ ਲੈਂਦੀ, ਜਿੱਥੇ ਕੋਈ ਦਵਾਈ ਨੂੰ ਕਹਿੰਦਾ ਜੀ, ਦਵਾਈਆਂ ਵੀ ਬਹੁਤ ਲਿੱਤੀਆਂ ਨੇ ਮੈਂ, ਕਿਉਂਕਿ ਮੈਨੂੰ ਹੋ ਗਏ ਜੀ ਇਹ 9-10 ਸਾਲ ਹੋ ਗਏ ਸਰਵਾਈਕਲ ਹੋਏ ਨੂੰ, ਬਹੁਤ ਤੰਗ ਕਰ ਰਿਹਾ।
ਆਖਾ ਸਾਚਾ ਨਾਉ। ਸਾਚੀ ਨਾਮ ਕੀ ਲਾਗੈ ਭੂਖ, ਮੁਖ ਭੂਖੈ ਖਾਏ ਚਲੀਐ ਦੂਖ।
ਚਲੋ ਜੀ, ਇਸ ਦੇ ਨਾਲ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰ ਨੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ।
ਸੋ ਵਸੈ ਮੇਰੀ ਮਾਹਿ, ਸਾਚਾ ਸਾਹਿਬ ਸਾਚੈ ਰਾਇ। ਰਹਾਉ।
ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਧੰਨਵਾਦ ਜੀ।
ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ।